ਸਤਿ ਸ਼੍ਰੀ ਅਕਾਲ, ਮੈਂ ਜਸਪਾਲ ਸਿੰਘ। ਭਾਰਤ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਮੰਨਿਆ ਜਾਂਦਾ ਹੈ। ਇਸ ਡੈਮੋਕ੍ਰੇਸੀ ਨੂੰ ਬਣਾਈ ਰੱਖਣ ਲਈ, ਭਾਰਤ ਦੀ ਜਿਹੜੀ ਸੱਭਿਆਚਾਰਕ ਸਾਂਝ ਨੂੰ ਬਣਾ ਕੇ ਰੱਖਣ ਲਈ, ਇੱਥੋਂ ਦੀ ਜਿਹੜੀ ਇੱਜ਼ਤ ਆਬਰੂ ਨੂੰ ਬਚਾਉਣ ਲਈ ਹਜ਼ਾਰਾਂ ਲੋਕਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਆਪਣੀ ਇੱਛਾ ਦੇ ਨਾਲ ਬਿਨਾਂ ਕਿਸੇ ਲਾਲਚ ਤੋਂ ਇਸ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ। ਪਰ ਸਮੇਂ ਦੇ ਨਾਲ ਨਾਲ ਇੱਥੇ ਕੁਝ ਚਲਾਕ ਸਿਆਸਤਦਾਨ ਕਾਬਜ਼ ਹੋਏ। ਉਹਨਾਂ ਨੇ ਬੜੀ ਚਲਾਕੀ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਔਰ ਗੁੰਮਰਾਹ ਵੀ ਇਸ ਤਰੀਕੇ ਨਾਲ ਕੀਤਾ ਕਿ ਆਪਣੀ ਸੱਤਾ ਨੂੰ ਬਰਕਰਾਰ ਰੱਖਣ ਲਈ ਉਹਨਾਂ ਨੇ ਬੜੇ ਬੜੇ ਵੱਡੇ ਘੁਟਾਲੇ, ਬਹੁਤ ਕੁਝ ਨੁਕਸਾਨ ਕੀਤਾ ਦੇਸ਼ ਦਾ। ਇੱਥੋਂ ਤੱਕ ਕਿ ਬੜੇ ਤਗੜੇ ਤਗੜੇ ਨਰਸੰਹਾਰ ਕੀਤੇ, ਮਨੁੱਖੀ ਜਾਨਾਂ ਵੀ ਲਈਆਂ। ਔਰ ਹੈਰਾਨੀ ਦੀ ਗੱਲ ਇਹ ਹੁੰਦੀ ਹੈ ਕਿ ਜਦੋਂ ਇੰਨੇ ਤਗੜੇ ਕਤਲੇਆਮ ਹੋਏ, ਸਰਕਾਰਾਂ ਅੱਜ ਤੱਕ 30-30 ਸਾਲ ਹੋ ਗਏ ਨੇ, ਸਰਕਾਰਾਂ ਅੱਜ ਵੀ ਕਹਿ ਰਹੀਆਂ ਨੇ ਕਿ ਸਾਨੂੰ ਕੋਈ ਪ੍ਰੂਫ ਨਹੀਂ ਲੱਭਾ, ਕੋਈ ਗਵਾਹ ਨਹੀਂ ਲੱਭਾ, ਇੰਨੇ ਵੱਡੇ ਕਤਲੇਆਮ ਦੇ ਬਾਵਜੂਦ ਵੀ। ਹੈਰਾਨੀ ਦੀ ਗੱਲ ਇੱਕ ਹੋਰ ਵੀ ਹੈ ਕਿ ਇਹ ਦੇਸ਼ ਦੀਆਂ ਏਜੰਸੀਆਂ ਬੜੇ ਦਾਅਵੇ ਕਰਦੀਆਂ ਨੇ, ਇਹਨਾਂ ਨੂੰ ਦੁਨੀਆ ਭਰ ਦੀ ਜਾਣਕਾਰੀ ਬੈਠੇ ਬੈਠੇ ਮਿਲ ਜਾਂਦੀ ਹੈ, ਪਰ ਇਹ ਦੇਸ਼ ਦੇ ਵਿੱਚ, ਦਿੱਲੀ ਦੇ ਵਿੱਚ, Haryana ਵਿੱਚ, ਗੁਜਰਾਤ ਦੇ ਵਿੱਚ ਹਜ਼ਾਰਾਂ ਲੋਕਾਂ ਦੀ ਜਾਨ ਦਿਨ ਦਿਹਾੜੇ ਲਈ ਗਈ, ਬਲਾਤਕਾਰ ਕੀਤੇ ਗਏ, ਪਰ ਨਾ ਤਾਂ ਏਜੰਸੀਆਂ ਨੂੰ ਕੋਈ ਪ੍ਰੂਫ ਲੱਭਾ, ਨਾ ਸੀਬੀਆਈ ਨੂੰ ਲੱਭਾ। ਔਰ ਇਸ ਦੇਸ਼ ਦੀ ਪੁਲਿਸ ਦੇ ਉੱਪਰ ਤਾਂ ਸਰਕਾਰਾਂ ਖੁਦ ਵੀ ਸਵਾਲ ਚੱਕਦੀਆਂ ਨੇ ਕਿ ਪੁਲਿਸ ਆਪਣੇ ਜਿਹੜੇ ਕੰਮ ਕਰਨੇ ਸਹੀ ਤਰੀਕੇ ਨਾਲ ਨਹੀਂ ਕਰਦੀਆਂ। ਅਜਿਹਾ ਹੀ ਇੱਕ ਨਰਸੰਹਾਰ ਸਿੱਖਾਂ ਦੇ ਨਾਲ ਹੋਇਆ, Haryana ਦੇ ਵਿੱਚ ਹੋਇਆ 1984 ਦੇ ਵਿੱਚ। ਉਹ ਨਰਸੰਹਾਰ ਕੀ ਸੀ, ਉਹਦੀ ਜਾਣਕਾਰੀ ਸਾਰੀ ਲੈਣ ਲਈ ਸਾਡੇ ਨਾਲ ਨੇ ਮਨਵਿੰਦਰ ਸਿੰਘ ਗਿਆਸਪੁਰਾ ਜੀ, ਜੋ ਕਿ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਵੱਲੋਂ ਸਾਂਝੇ ਉਮੀਦਵਾਰ ਵੀ ਨੇ ਔਰ ਲੋਕ ਇਨਸਾਫ ਪਾਰਟੀ ਦੇ ਨਾਲ ਵੀ ਜੁੜੇ ਹੋਏ ਨੇ ਔਰ ਇਹ Fatehgarh sahib ਹਲਕੇ ਤੋਂ ਪਾਰਲੀਮੈਂਟ ਦੇ ਜਿਹੜੀ ਚੋਣ ਲੜ ਰਹੇ ਨੇ। ਪਹਿਲਾਂ ਤਾਂ ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਗਿਆਸਪੁਰਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗਿਆਸਪੁਰਾ ਸਾਹਿਬ, ਮੈਂ ਤੁਹਾਡੇ ਤੋਂ ਪਹਿਲਾ ਸਵਾਲ ਇਹ ਪੁੱਛਣਾ ਚਾਹੁੰਦਾ ਕਿ ਤੁਹਾਡੀ ਜਿਹੜੀ ਪਰਿਵਾਰਕ ਬੈਕਗ੍ਰਾਉਂਡ ਕੀ ਸੀ, ਤੁਹਾਡਾ ਜਿਹੜਾ ਸੰਘਰਸ਼ ਕੀ ਸੀ ਜ਼ਿੰਦਗੀ ਦਾ, ਉਹ ਸੰਘਰਸ਼ ਬਾਰੇ, ਪਰਿਵਾਰਕ ਬੈਕਗ੍ਰਾਉਂਡ ਬਾਰੇ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਚਾਨਣਾ ਪਾਓ।
ਮੈਂ ਜੀ ਸਾਹਨੇਵਾਲ ਲਾਗਲੇ ਗਿਆਸਪੁਰੇ ਪਿੰਡ ਦੇ ਵਿੱਚ ਬਹੁਤ ਹੀ ਗਰੀਬ ਪਰਿਵਾਰ 'ਚ ਪੈਦਾ ਹੋਇਆ। ਮੇਰੀ ਮਾਂ ਨੇ ਮੈਨੂੰ ਜੱਟਾਂ ਦੇ ਬੰਨਿਆਂ ਤੋਂ ਕੱਖ ਖੋਤ ਖੋਤ ਕੇ ਪੜ੍ਹਾਇਆ ਔਰ ਬਹੁਤ ਘੋਰ ਗਰੀਬੀ ਦੇ ਵਿੱਚ ਘੁਲਦਿਆਂ ਕਿਸਮਤ ਦੇ ਨਾਲ ਪੋਸਟ ਗ੍ਰੈਜੂਏਸ਼ਨ ਕੀਤੀ, ਇੰਜੀਨੀਅਰਿੰਗ ਕੀਤੀ ਔਰ ਗੁੜਗਾਉਂ ਦੀ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਬਤੌਰ ਜਨਰਲ ਮੈਨੇਜਰ 2005 ਤੋਂ ਨੌਕਰੀ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਔਰ ਤੁਸੀਂ ਜਾਣ ਸਕਦੇ ਹੋ ਕਿ ਜਦੋਂ ਇੱਕ ਨਿਹਾਇਤ ਹੀ ਗਰੀਬ ਪਰਿਵਾਰ ਦੇ ਬੱਚੇ ਨੂੰ ਜਦੋਂ ਲੱਖ ਰੁਪਈਆ ਮਹੀਨਾ ਮਿਲਣਾ ਸ਼ੁਰੂ ਹੋ ਜਾਵੇ ਤਾਂ ਉਹਨਾਂ ਦੇ ਪਰਿਵਾਰ ਵਿੱਚ, ਉਹਨਾਂ ਦੇ ਘਰ ਵਿੱਚ ਇੱਕ ਖੁਸ਼ੀਆਂ ਖੇੜਿਆਂ ਦਾ ਮਾਹੌਲ ਪਸਰ ਜਾਂਦਾ ਤੇ ਉਹੀ ਖੁਸ਼ੀਆਂ ਖੇੜਿਆਂ ਦਾ ਮਾਹੌਲ ਸਾਡੇ ਘਰ ਵਿੱਚ 2005 ਤੋਂ ਲੈ ਕੇ 2011 ਤੱਕ ਰਿਹਾ।
ਦੂਜੀ ਗੱਲ ਗਿਆਸਪੁਰਾ ਸਾਹਿਬ, ਜਿਹੜਾ ਹੋਂਦ ਚਿੱਲੜ ਕਾਂਡ ਆਇਆ ਸੀ, ਤੁਸੀਂ ਉਹਨੂੰ ਨੰਗਾ ਕੀਤਾ, ਦੁਨੀਆ ਦੇ ਸਾਹਮਣੇ ਲੈ ਕੇ ਆਂਦਾ।
ਤੁਸੀਂ ਜੌਬ ਕਰਦੇ ਕਰਦੇ ਤੁਹਾਡੇ ਕੋਲ ਇਨਫੋਰਮੇਸ਼ਨ ਕਿਸ ਤਰ੍ਹਾਂ ਪਹੁੰਚ ਗਈ ਕਿ ਇੱਥੇ ਅੱਜ 27 3 ਦਹਾਕੇ ਪਹਿਲਾਂ ਕਤਲੇਆਮ ਹੋਇਆ ਸੀ ਔਰ ਤੁਸੀਂ ਉਹਨੂੰ ਲੈ ਕੇ ਆਏ? ਕੀ ਇਨਫੋਰਮੇਸ਼ਨ ਦਾ ਸੋਰਸ ਕੀ ਸੀ ਤੁਹਾਡੇ ਕੋਲ?
21 ਜਨਵਰੀ 2011 ਦੀ ਗੱਲ ਆ, ਮੈਂ ਆਪਣੇ ਦਫ਼ਤਰ 'ਚ ਬੈਠਾ ਸੀ ਤਾਂ ਇੱਕ ਟਰੱਕ ਡਰਾਈਵਰ ਨੇ ਬੋਲੀ ਮਾਰੀ। ਉਹਨੇ ਕਿਹਾ, ਹਿੰਦੀ ਦੇ ਵਿੱਚ ਕਹਿਣ ਲੱਗਾ ਕਿ "सरदार जी, जहाँ एसी दफ्तरों में बैठ के ही बातें बना सकते हो, जब इंदिरा को मारा, हमारे गांव के पास एक गांव था, उस गांव के सभी सरदारों को जिंदा जला दिया गया। इतने साल हो गए, वहां किसी ने पांव तक तो डाला नहीं, उनका अंतिम क्रियाकर्म तक तो किया नहीं, बातें करते हो बड़ी बड़ी।" ਉਹਦੀ ਇਹ ਗੱਲ ਸੀਨੇ ਵਿੱਚ ਤੀਰ ਵਾਂਗ ਵੱਜੀ ਔਰ ਅਗਲੇ ਹੀ ਦਿਨ ਮੈਂ ਦਫ਼ਤਰ ਆਉਣ ਦੀ ਬਜਾਏ ਉਸ ਪਿੰਡ ਨੂੰ ਦੇਖਣ ਚੱਲ ਪਿਆ। ਔਰ ਉਹ ਪਿੰਡ ਅੱਜ ਵੀ, ਉਦੋਂ 2011 ਵਿੱਚ 26 ਸਾਲ ਗੁਜ਼ਰ ਚੁੱਕੇ ਸੀ ਉਦੋਂ, ਅੱਜ ਵੀ ਉਹ ਪਿੰਡ ਉਵੇਂ ਦਾ ਉਵੇਂ ਮੌਜੂਦ ਸੀ। ਉਹ ਪਿੰਡ ਦੇ ਵਿੱਚ ਹਵੇਲੀਆਂ ਸੀ ਪਰ ਰਹਿੰਦਾ ਕੋਈ ਨਹੀਂ ਸੀ। ਘਰ ਸੀਗੇ, ਦੀਵਾਰਾਂ ਸੀਗੀਆਂ, ਪਰ ਉਹਨਾਂ ਦੀਆਂ ਛੱਤਾਂ ਨਹੀਂ ਸੀ। ਜਲੀਆਂ ਹੋਈਆਂ ਕੰਧਾਂ ਬਿਲਕੁਲ ਉਵੇਂ ਦੀ ਉਵੇਂ ਇੱਕ ਇੱਕ ਕਹਾਣੀ ਬਿਆਨ ਕਰ ਰਹੀਆਂ ਸਨ। ਉਹਨਾਂ ਨੂੰ ਉੱਥੇ ਉਸੇ ਪਿੰਡ ਦੇ ਵਿੱਚ ਸਾਰੇ ਜੀਆਂ ਨੂੰ ਇਕੱਠੇ ਕਰਕੇ, ਮਿੱਟੀ ਦਾ ਤੇਲ ਪਾ ਕੇ, ਅੱਗ ਲਾ ਕੇ ਪੁਲਿਸ ਵੱਲੋਂ ਖੂਹ ਦੇ ਵਿੱਚ ਸੁੱਟ ਦਿੱਤਾ ਗਿਆ ਸੀ। ਬੜੇ ਬੁਰੇ ਤਰੀਕੇ ਦੇ ਨਾਲ 2 ਸਾਲ ਦੇ ਬੱਚੇ ਤੋਂ ਲੈ ਕੇ 70 ਸਾਲ ਦੇ ਬਜ਼ੁਰਗ ਨੂੰ ਕੰਧਾਂ ਦੇ ਨਾਲ ਪਟਕਾ ਪਟਕਾ ਕੇ ਮਾਰਿਆ। ਇੰਨਾ ਕਤਲੇਆਮ ਕੀਤਾ ਕਿ ਮੈਂ ਸਮਝਦਾ ਕਿ ਰੂਹ ਤੱਕ ਕੰਬ ਜਾਂਦੀ ਹੈ ਉਸ ਘਰਾਂ ਨੂੰ ਦੇਖ ਕੇ। ਔਰ ਉਹਨਾਂ ਦੇ ਘਰਾਂ ਵਿੱਚ ਅੱਜ ਵੀ ਜਲੀ ਹੋਈ ਕਣਕ ਉਵੇਂ ਦੀ ਉਵੇਂ ਮੌਜੂਦ ਹੈ। ਬਹੁਤ ਦਰਦਨਾਕ ਕਹਾਣੀ ਹੈ।
ਜਦੋਂ ਇਹ ਸਾਰਾ ਕੁਝ ਸਾਹਮਣੇ ਆ ਗਿਆ ਤੁਹਾਡੇ, ਉਸ ਤੋਂ ਬਾਅਦ ਤੁਸੀਂ ਇਨਸਾਫ ਲੈਣ ਲਈ ਕਿਹੜੇ-ਕਿਹੜੇ ਉਪਰਾਲੇ ਕੀਤੇ? ਔਰ ਇਹਦੇ ਵਿੱਚ ਇੱਕ ਬੜੀ ਵੱਡੀ ਅਹਿਮ ਗੱਲ ਆ ਜਾਂਦੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲੀ ਦਲ, ਜੋ ਕਿ ਆਪਣੇ ਆਪ ਨੂੰ ਪੰਥਕ ਦੱਸਦੇ ਨੇ, ਇਹਨਾਂ ਨੇ ਕਿਸੇ ਕਿਸਮ ਦਾ ਸਹਿਯੋਗ ਕੀਤਾ ਸੀ ਤੁਹਾਡੇ ਨਾਲ ਉਹਨਾਂ ਟਾਈਮਾਂ ਦੇ ਵਿੱਚ ਜਾਂ ਨਹੀਂ?
ਦੇਖੋ ਜੀ, ਜਦੋਂ ਇਹ ਕਾਂਡ ਸਾਹਮਣੇ ਆਇਆ ਤੇ ਜਿਹੜੀ ਇੱਕ ਬੋਲੀ ਸੀ ਕਿ ਉਹਨਾਂ ਦਾ ਅੰਤਮ ਕਿਰਿਆਕਰਮ ਨਹੀਂ ਹੋਇਆ, ਅਸੀਂ 3 ਮਾਰਚ 2011 ਨੂੰ ਉੱਥੇ ਅਖੰਡ ਪਾਠ ਸਾਹਿਬ ਰਖਾਇਆ। ਜਿਸ ਦਿਨ ਅਖੰਡ ਪਾਠ ਸਾਹਿਬ ਸੀ, ਉਸ ਦੀ ਰਾਤ ਨੂੰ ਮੇਰੇ ਘਰ ਤੇ ਬਹੁਤ ਵੱਡੀ ਚੋਰੀ ਹੋਈ। ਘਰ ਦਾ ਇੱਕ ਇੱਕ ਸਮਾਨ ਲੁੱਟ ਲਿਆ ਗਿਆ। ਕਾਰਨ ਕੀ ਸੀ? ਕਿਉਂਕਿ ਅਕਾਲੀ ਦਲ ਦੇ ਬਹੁਤ ਵੱਡੇ ਵੱਡੇ ਨੇਤਾ ਉੱਥੇ ਪਹੁੰਚ ਰਹੇ ਸਨ, ਜਥੇਦਾਰ ਵੀ ਪਹੁੰਚ ਰਹੇ ਸਨ। ਉਹਨਾਂ ਨੂੰ ਲੱਗਦਾ ਸੀ ਕਿ ਇਸ ਨੂੰ ਘਰ ਦੇ ਵਿੱਚ ਉਲਝਾ ਕੇ, ਇਹਦੀ ਚੋਰੀ ਦੇ ਵਿੱਚ ਉਲਝਾ ਕੇ ਇੱਥੋਂ ਦੀ ਜਿਹੜੀ ਸਟੇਜ ਆ, ਇਸ ਨੂੰ ਨੱਪ ਲਿਆ ਜਾਵੇ। ਪਰ ਗੁਰੂ ਮਹਾਰਾਜ ਦੇ ਭਾਣੇ ਦੇ ਵਿੱਚ ਜਿਹੜਾ ਪ੍ਰੋਗਰਾਮ ਸੀ, ਬੜਾ ਸਫਲ ਰਿਹਾ। ਉਸ ਤੋਂ ਬਾਅਦ ਕਮਿਸ਼ਨ ਬਣਾਇਆ ਗਿਆ, ਜਸਟਿਸ TP Garg commission, ਜਿਹਦਾ ਕਿ ਹੈੱਡਕੁਆਟਰ ਹਿਸਾਰ ਵਿਖੇ ਸੀ। ਉੱਥੇ ਅਸੀਂ ਲਗਾਤਾਰ ਤਰੀਕਾਂ ਤੇ ਜਾਂਦੇ ਰਹੇ। ਸ਼੍ਰੋਮਣੀ ਕਮੇਟੀ ਜਿਹੜੀ ਕਿ ਮੈਨੂੰ ਉਦੋਂ ਲਾਰਾ ਲਾਇਆ ਸੀ ਕਿ ਜਦੋਂ ਮੈਨੂੰ ਨੌਕਰੀ ਤੋਂ ਕੱਢ ਦਿੱਤਾ, ਉਦੋਂ ਜਦੋਂ ਸਾਹਮਣੇ ਆਉਣ ਤੋਂ ਬਾਅਦ ਤਾਂ ਸ਼੍ਰੋਮਣੀ ਕਮੇਟੀ ਨੇ ਲਾਰਾ ਲਾਇਆ ਕਿ ਇਹਨਾਂ ਨੂੰ ਅਸੀਂ ਜਿੰਨੀ ਉੱਥੇ ਤਨਖਾਹ ਲੈਂਦਾ ਸੀ, ਲੱਖ ਰੁਪਏ ਤਨਖਾਹ ਲੈਂਦਾ ਸੀ, ਕਿ ਅਸੀਂ ਵੀ ਰੱਖਾਂਗੇ। ਪਰ ਜਦੋਂ ਪੰਜਾਬ ਆਇਆ, ਇਹਨਾਂ ਨੂੰ ਕਈ ਵਾਰ ਮੈਂ ਆਪਣੇ ਬਾਇਓਡਾਟੇ ਦਿੱਤੇ, ਪਰ ਸ਼੍ਰੋਮਣੀ ਕਮੇਟੀ ਨੇ ਪਤਾ ਨਹੀਂ ਕੀ ਕਾਰਨ ਮੈਨੂੰ ਇਹਨਾਂ ਨੇ ਨੌਕਰੀ ਤੇ ਨਹੀਂ ਰੱਖਿਆ। ਉਲਟਾ ਇਹਨਾਂ ਨੇ ਦਰਜਨਾਂ ਵਾਰ ਜੇਲ੍ਹ ਵਿੱਚ ਪਾ ਕੇ ਮੈਨੂੰ ਤਸੀਹੇ ਦਿੱਤੇ ਔਰ ਬੁੱਚੜਖਾਨਿਆਂ ਵਿੱਚ ਭੇਜਿਆ। ਮੇਰੇ ਤੇ 153 ਏ ਦੇ ਦੇਸ਼ ਧਰੋਹ ਤੱਕ ਦੇ ਪਰਚੇ ਪਾਏ ਗਏ ਔਰ ਇੰਨਾ ਜ਼ਲੀਲ ਕੀਤਾ ਕਿ ਇਹ ਚਾਹੁੰਦੇ ਸੀ ਕਿ ਉਹ ਕੇਸ ਨੂੰ ਛੱਡ ਕੇ ਭੱਜ ਜਾਵਾਂ, ਪਰ ਜਿਵੇਂ ਕਹਿ ਦਈਏ ਕਿ ਆਪਾਂ ਜਪਜੀ ਸਾਹਿਬ ਵਿੱਚ ਰੋਜ਼ ਪੜ੍ਹਦੇ ਹਾਂ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਉਸ ਗੁਰੂ ਮਹਾਰਾਜ ਦੇ ਹੁਕਮ ਤੇ ਉਸ ਦੇ ਭਾਣੇ ਦੇ ਵਿੱਚ ਇਹ ਸਾਰੇ ਕਾਰਜ ਸਹਿਜੇ ਸਹਿਜੇ ਕਰਦੇ ਗਏ ਔਰ ਸਾਰੇ ਪੀੜਤਾਂ ਨੂੰ ਲੈ ਕੇ ਟੀਪੀ ਗਰਗ ਕੋਲ ਗਏ ਔਰ ਕੁਝ ਜਿਹੜਾ ਸੀ ਸਾਡਾ ਇੱਕ ਸਰ ਹੋਇਆ। ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਪੀੜਤਾਂ ਨੂੰ 22.5 ਕਰੋੜ, 22.6 ਕਰੋੜ ਦੀ ਵੱਡੀ ਰਾਸ਼ੀ ਮਿਲੀ। ਇੱਕ ਗੱਲ ਇਹ ਵੀ ਮੈਂ ਦੱਸ ਦਿਆਂ ਕਿ ਐਡੀ ਵੱਡੀ ਰਾਸ਼ੀ ਜਿਹੜੀ ਹੈਗੀ ਆ 20-20 ਲੱਖ ਰੁਪਈਆ ਔਰ ਹੋਂਦ ਚਿੱਲੜ ਵਾਲਿਆਂ ਨੂੰ 25-25 ਲੱਖ ਰੁਪਈਆ, ਇੰਨੀ ਰਾਸ਼ੀ ਅਜੇ ਤੱਕ ਚਾਹੇ ਦਿੱਲੀ ਹੋਵੇ, ਚਾਹੇ ਕਾਨਪੁਰ ਹੋਵੇ, ਚਾਹੇ ਬੋਕਾਰੋ ਹੋਵੇ, ਕਿਸੇ ਵੀ 84 ਦੇ ਪੀੜਤ ਨੂੰ ਐਡੀ ਵੱਡੀ ਰਾਸ਼ੀ ਨਹੀਂ ਮਿਲੀ। ਔਰ ਇਹ ਰਾਸ਼ੀ ਦੇ ਨਾਲ ਨਾਲ ਜਿਹੜਾ ਸੀ ਕਿ ਉਹ ਜਿਹੜੇ ਦੋਸ਼ੀ ਅਧਿਕਾਰੀ ਸੀ, ਜਿਹੜੇ ਉੱਚ ਅਫਸਰ ਸੀ, ਚਾਰ ਅਫਸਰ, ਐਸਪੀ ਸਤਿੰਦਰ ਕੁਮਾਰ, ਡੀਐਸਪੀ ਰਾਮ ਭੱਜ, ਐਸਆਈ ਰਾਮ ਕੁਮਾਰ ਤੇ ਰਾਮ ਕਿਸ਼ੋਰ ਵਰਗੇ ਜਿਹੜੇ ਵੱਡੇ ਵੱਡੇ ਅਫਸਰ ਸੀ, ਉਹਨਾਂ ਦੇ ਖਿਲਾਫ ਇੱਕ ਕਮਿਸ਼ਨ ਨੇ ਕਿਹਾ ਕਿ ਇਹਨਾਂ ਦੀ ਸ਼ਮੂਲੀਅਤ ਤੋਂ ਬਿਨਾਂ ਇਹ ਕਤਲੇਆਮ ਸੰਭਵ ਨਹੀਂ ਸੀ, ਕਿਉਂਕਿ ਇਹ ਜਿਹੜਾ ਕਾਰਾ ਸੀ 2 ਨਵੰਬਰ 1984 ਨੂੰ ਹੁੰਦਾ, ਸਵੇਰ ਵੇਲੇ ਹੁੰਦਾ। ਇਹੀ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਇਹ FIR 24 ਘੰਟੇ ਬਾਅਦ ਲਿਖਦੇ ਨੇ। ਦੋ Haryana ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ Haryana ਪੁਲਿਸ ਦੇ ਰੰਗਰੂਟ ਇਸ ਕਤਲੇਆਮ ਨੂੰ ਅੰਜਾਮ ਦਿੰਦੇ ਨੇ। ਕਈ ਵਾਰ ਗਲਤਫਹਿਮੀਆਂ ਫੈਲਾਈਆਂ ਜਾਂਦੀਆਂ ਨੇ ਕਿ ਆਮ ਲੋਕਾਂ ਨੇ ਕਤਲੇਆਮ ਕੀਤਾ। ਉਹ ਕਤਲੇਆਮ ਕਰਨ ਵਾਲੇ ਸਰਕਾਰੀ ਤੰਤਰ ਸੀ ਔਰ ਭਜਨ ਲਾਲ ਦੀ ਸਰਕਾਰ ਦੇ ਗੁੰਡੇ ਸੀ। ਔਰ ਇਹਨਾਂ ਨੇ ਇਹਨਾਂ ਸਾਰਿਆਂ ਨੂੰ, ਜਿਹੜੇ ਪੁਲਿਸ ਵਾਲੇ ਸੀ, ਇਹਨਾਂ ਦੀ ਬਹਾਦਰੀ ਦੇ ਮੈਂ ਤੁਹਾਨੂੰ ਕਾਰਨਾਮੇ ਦੱਸਾਂ ਕਿ ਇਹ ਜਿਹੜੀ FIR ਆ 3/11/1984 ਨੂੰ ਰਜਿਸਟਰਡ ਹੁੰਦੀ ਹੈ, FIR number 91, ਔਰ ਇਸ FIR ਦੀ ਜਿਹੜੀ ਕਲੋਜ਼ਿੰਗ ਰਿਪੋਰਟ ਹੈ ਉਹ ਮਾਰਚ 1985 ਦੇ ਵਿੱਚ, ਜਾਣੀ ਕਿ 6 ਮਹੀਨੇ ਦੇ ਵਿੱਚ ਕਲੋਜ਼ਿੰਗ ਰਿਪੋਰਟ ਪਾ ਕੇ 79 ਸਿੱਖਾਂ ਦੇ ਕੇਸ ਨੂੰ ਸਦਾ ਲਈ ਬੰਦ ਕਰ ਦਿੱਤਾ ਸੀ। ਅਗਰ ਸਾਡਾ ਮੋਟਰਸਾਈਕਲ, ਸਕੂਟਰ ਵੀ ਚੋਰੀ ਹੋ ਜਾਵੇ, ਉਹਨੂੰ ਵੀ ਕਲੋਜ਼ਿੰਗ ਰਿਪੋਰਟ ਪਾਉਣ ਲਈ 3 ਸਾਲ ਦਾ ਸਮਾਂ ਲੱਗਦਾ। ਐਡੇ ਵੱਡੇ ਕਤਲੇਆਮ ਨੂੰ 6 ਮਹੀਨੇ 'ਚ ਕਰ ਦਿੱਤਾ। ਇਹਦੇ ਲਈ ਇਹਨਾਂ ਨੂੰ ਰਿਵਾਰਡ ਕੀ ਦਿੱਤਾ, ਤੁਸੀਂ ਇਹ ਵੀ ਜਾਣ ਕੇ ਹੈਰਾਨ ਹੋਵੋਗੇ। ਅਸੀਂ ਇਹ ਸਾਰੀ ਚੀਜ਼ ਕਮਿਸ਼ਨ ਕੋਲ ਦਿੱਤੀ ਆ, ਮਾਨਯੋਗ ਜੱਜ ਸਾਹਿਬ ਕੋਲ ਅਸੀਂ ਦੱਸੀ ਆ। ਇਹਨਾਂ ਨੇ ਰਿਵਾਰਡ ਕੀ ਦਿੱਤਾ ਇਹਨਾਂ ਨੂੰ? ਭਜਨ ਲਾਲ ਦੀ ਸਰਕਾਰ ਨੇ ਜਿਹੜਾ ਐਸਪੀ ਸੀ ਉਹਨੂੰ ਤੁਰੰਤ ਡੀਜੀਪੀ ਬਣਾ ਦਿੱਤਾ, ਜਿਹੜਾ ਐਸਪੀ ਆਪਣਾ ਡੀਐਸਪੀ ਰਾਮ ਭੱਜ ਸੀ ਉਹਨੂੰ ਐਸਪੀ ਬਣਾ ਦਿੱਤਾ। ਸਾਰਿਆਂ ਨੂੰ ਦੋ ਦੋ ਰੈਂਕ ਤਰੱਕੀਆਂ ਦਿੱਤੀਆਂ, ਠੀਕ ਉਵੇਂ ਤਰੱਕੀਆਂ ਦਿੱਤੀਆਂ ਜਿਵੇਂ ਪੰਜਾਬ ਦੇ ਵਿੱਚ ਜਿਹੜੀਆਂ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਲਾਸ਼ਾਂ ਬਾਹਰ ਲਿਆਂਦੀਆਂ, ਉਹਨਾਂ ਨੂੰ ਮਾਰਨ ਵਾਲੇ ਪੁਲਿਸ ਅਫਸਰਾਂ ਨੂੰ ਜਿਵੇਂ ਪੰਜਾਬ ਸਰਕਾਰ ਨੇ ਤਰੱਕੀਆਂ ਦਿੱਤੀਆਂ, ਉਵੇਂ ਹੀ ਇਹਨਾਂ ਨੂੰ ਤਰੱਕੀਆਂ ਮਿਲੀਆਂ। ਬਹੁਤ ਘਿਨਾਉਣੇ ਕੰਮ ਹੋਏ। ਔਰ ਪੰਜਾਬ ਸਰਕਾਰ ਨੇ, ਜਦੋਂ ਮੈਂ ਉੱਥੋਂ ਛੱਡ ਕੇ ਪੰਜਾਬ ਆਇਆ, ਪਰ ਇਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਕਿ ਇਸ ਨੂੰ ਤੋੜਨ ਦੀ। ਮੈਨੂੰ ਹਰ ਤਰੀਕੇ ਦੇ ਨਾਲ, ਚਾਹੇ ਫਾਈਨੈਂਸ਼ੀਅਲ ਲਾ ਲਓ, ਚਾਹੇ ਸਰੀਰਕ ਲਾ ਲਓ, ਹਰ ਜਗ੍ਹਾ ਤੋਂ ਇਹਨਾਂ ਨੇ ਤੋੜਨ ਲਈ ਕੋਈ, ਅਕਾਲੀਆਂ ਨੇ ਕੋਈ ਕਸਰ ਨਹੀਂ ਛੱਡੀ। ਹਰ ਵਾਰ ਜਦੋਂ ਵੀ, ਤੁਹਾਨੂੰ ਮੈਂ ਗੱਲ ਦੱਸਾਂ ਕਿ ਜਦੋਂ ਵੀ ਸਾਡੇ ਘਰ ਵਿੱਚ ਕੋਈ ਨਾ ਕੋਈ ਖੁਸ਼ੀ ਆਉਂਦੀ ਸੀ, ਮੈਨੂੰ ਚੱਕ ਕੇ ਜੇਲ੍ਹ ਲੈ ਕੇ ਜਾਇਆ ਜਾਂਦਾ ਸੀ। ਮੇਰੇ ਬੇਟੇ ਦਾ, ਮੈਨੂੰ ਯਾਦ ਹੈ ਅੱਜ ਵੀ, ਮੇਰੇ ਬੇਟੇ ਦਾ 10ਵੀਂ ਦਾ ਰਿਜ਼ਲਟ ਆਇਆ, ਅਸੀਂ ਬੜਾ ਖੁਸ਼ ਸੀ ਕਿ ਉਹਦੀ ਅਖਬਾਰ ਦੇ ਵਿੱਚ ਪਹਿਲੇ ਸਫ਼ੇ ਤੇ ਫੋਟੋ ਆਈ ਹੋਈ ਸੀ, ਉਹਨੇ 10ਵੀਂ ਦੇ ਵਿੱਚੋਂ 100% ਮਾਰਕ ਲਏ ਸੀ। ਸਕੂਲ ਵਾਲਿਆਂ ਨੇ ਉਹਨੂੰ ਲੈਪਟਾਪ ਦੇਣਾ ਸੀ। ਮੈਂ ਚਾਈ ਚਾਈ, ਮੈਨੂੰ ਕਹਿੰਦਾ, ਪਾਪਾ ਅੱਜ ਤੁਸੀਂ ਜਾਣਾ, ਅੱਜ ਤੁਸੀਂ ਅੰਮ੍ਰਿਤਸਰ ਨਾ ਜਾਇਓ, ਕਿਉਂਕਿ 6 ਜੂਨ ਦਾ ਟਾਈਮ ਸੀ, ਅੱਜ ਤੁਸੀਂ ਮੇਰੇ ਸਕੂਲ ਚੱਲਣਾ। ਮੈਂ ਚਾਈ ਚਾਈ ਦਸਤਾਰ ਸਜਾਈ, ਅਸੀਂ ਰੋਟੀ ਖਾਧੀ, ਸਕੂਲ ਜਾਣ ਲਈ ਤਿਆਰ ਹੀ ਹੋਏ ਤੇ ਬਾਦਲੀ ਗੁੰਡਿਆਂ ਦੀਆਂ ਪੁਲਿਸ ਨੇ 7-8 ਗੱਡੀਆਂ ਨੇ ਮੇਰੇ ਘਰ ਨੂੰ ਘੇਰ ਲਿਆ। ਔਰ ਮੇਰਾ ਬੇਟਾ ਰੋਂਦਾ ਰਿਹਾ, ਅਖਬਾਰ ਦੀ ਫੋਟੋ ਉਹਨਾਂ ਨੂੰ ਦਿਖਾਉਂਦਾ ਰਿਹਾ ਕਿ ਮੇਰੇ ਪਾਪਾ ਨੇ ਕਿਤੇ ਨਹੀਂ ਜਾਣਾ, ਇਹਨੂੰ ਨਾਲ ਲੈ ਕੇ ਜਾਓ, ਅੱਜ ਅਸੀਂ ਸਕੂਲ ਚੱਲੇ ਹਾਂ, ਮੈਨੂੰ ਲੈਪਟਾਪ ਮਿਲਣਾ। ਇੱਕ ਤੁਹਾਨੂੰ ਹੋਰ ਘਟਨਾ ਦੱਸਾਂ, ਇਦਾਂ ਦੀਆਂ ਬੜੀ ਵਾਰ ਲੈ ਕੇ ਗਏ ਨੇ। ਇੱਕ ਹੋਰ ਜਿਹੜੀ ਮੇਜਰ ਘਟਨਾ ਅੱਜ ਵੀ ਮੈਨੂੰ ਯਾਦ ਹੈ ਕਿ ਮੇਰੇ ਬੇਟੇ ਨੇ ਨੀਟ ਦਾ ਰਿਜ਼ਲਟ ਟੈਸਟ ਦਿੱਤਾ ਸੀ, ਨੈਸ਼ਨਲ ਐਲੀਜੀਬਲ ਟੈਸਟ, ਜਿਹੜਾ ਕਿ MBBS admission ਲਈ ਹੁੰਦਾ, ਬੜੀ ਮਿਹਨਤ ਦੇ ਨਾਲ ਦਿੱਤਾ ਸੀ ਔਰ ਉਹਦਾ ਰਿਜ਼ਲਟ ਆਇਆ, ਦੁਪਹਿਰ ਦੇ ਸਮੇਂ ਰਿਜ਼ਲਟ ਆਇਆ, ਉਹਦੇ ਨੀਟ ਦੇ ਵਿੱਚੋਂ 53ਵਾਂ ਰੈਂਕ ਆਇਆ ਉਸ ਮੇਰੇ ਬੇਟੇ ਦਾ। ਔਰ ਕਹਿੰਦਾ, ਪਾਪਾ ਅੱਜ ਆਪਾਂ ਸ਼ਾਮ ਨੂੰ ਚੱਲਦੇ ਹਾਂ, ਕਹਿੰਦਾ ਕਿਸੇ ਚੰਗੀ ਜਗ੍ਹਾ ਤੇ ਆਪਾਂ ਜਾ ਕੇ ਰੋਟੀ ਖਾ ਕੇ ਆਉਂਦੇ ਹਾਂ। ਮੈਂ ਕਿਹਾ ਠੀਕ ਆ ਪੁੱਤ, ਮੈਂ ਥੋੜ੍ਹਾ ਜਿਹਾ ਕੰਮ ਨਿਬੇੜਨਾ, ਫਿਰ ਆਪਾਂ ਚੱਲਦੇ ਹਾਂ। ਤੁਸੀਂ ਯਕੀਨ ਜਾਣਿਓ, ਅਸੀਂ ਜਾਣ ਲਈ ਤਿਆਰ ਹੀ ਹੋ ਰਹੇ ਸੀ ਕਿ 8 ਗੱਡੀਆਂ ਫੇਰ ਪੁਲਿਸ ਦੀਆਂ ਭਰ ਕੇ ਆ ਜਾਂਦੀਆਂ ਨੇ। ਤੇ ਉਹ ਫੇਰ ਅਸੀਂ ਉਦੋਂ ਹੀ ਗੱਲ ਕੀਤੀ ਕਿ ਯਾਰ ਮੇਰਾ ਬੇਟਾ ਪੁਲਿਸ ਵਾਲੇ ਨੂੰ ਆਪ SP ਨੂੰ ਕਹਿੰਦਾ, ਸਰ ਮੇਰਾ ਦੱਸੋ ਕੀ ਕਸੂਰ ਆ, ਮੇਰਾ ਜਦੋਂ 10ਵੀਂ ਦਾ ਰਿਜ਼ਲਟ ਆਇਆ ਉਦੋਂ ਮੇਰੇ ਪਾਪਾ ਨੂੰ ਚੱਕ ਲਿਆ, ਅੱਜ 12ਵੀਂ ਦਾ ਰਿਜ਼ਲਟ ਆਇਆ, ਅੱਜ ਤੁਸੀਂ ਲੈ ਕੇ ਜਾ ਰਹੇ ਹੋ, ਮੇਰਾ ਦੱਸੋ ਕੀ ਕਸੂਰ ਆ। ਪਰ ਦੱਸੋ, ਕਹਿੰਦਾ ਮੇਰੇ ਪਾਪਾ ਦਾ, ਉਹ ਤਾਂ ਉਦਣ ਭਿੜ ਵੀ ਗਿਆ ਪੁਲਿਸ ਵਾਲਿਆਂ ਨਾਲ। ਮੈਂ ਉਹਨਾਂ ਨੂੰ ਕਿਹਾ ਕਿ ਕੋਈ ਨਹੀਂ ਬੇਟਾ, ਸ਼ਾਂਤੀ ਰੱਖੀ ਦੀ ਆ, ਕੋਈ ਗੱਲ ਨਹੀਂ, ਇਹਨਾਂ ਨੂੰ ਆਪਣਾ ਕੰਮ ਕਰਨ ਦਿਓ। ਕਦੇ ਗੁਰੂ ਮਹਾਰਾਜ ਟਾਈਮ ਲਿਆਊਗਾ, ਕਦੇ ਇੱਦਾਂ ਦਾ ਟਾਈਮ ਆਊਗਾ ਕਿ ਆਪਾਂ ਨੂੰ ਵੀ ਖੁਸ਼ੀਆਂ ਖੇੜੇ ਮਿਲਣਗੇ। ਤੇ ਬੜਾ ਮਨ ਭਰ ਆਉਂਦਾ ਜਦੋਂ ਇੱਦਾਂ ਦੀਆਂ ਗੱਲਾਂ ਨੂੰ ਸੋਚਦੇ ਹਾਂ ਤੇ ਸੁਣਦੇ ਹਾਂ, ਦੇਖਦੇ ਹਾਂ।
ਜਿਹੜੇ ਤੁਸੀਂ ਗੱਲਾਂ ਕਹੀਆਂ ਕਿ ਤੁਹਾਡੇ ਤੇ ਕਾਫੀ ਤਸ਼ੱਦਦ ਹੋਇਆ ਔਰ ਨੌਕਰੀ ਤੋਂ ਵੀ ਤੁਹਾਨੂੰ ਕੱਢ ਦਿੱਤਾ ਗਿਆ, ਇਹਦੇ ਵਿੱਚ ਦੋ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਜਦੋਂ ਤੁਹਾਨੂੰ ਨੌਕਰੀ ਤੋਂ ਕੱਢਿਆ ਉਹਨਾਂ ਨੇ ਕੀ ਦੋਸ਼ ਲਾ ਕੇ ਕੱਢਿਆ, ਔਰ ਦੂਸਰਾ ਜਿਨ੍ਹਾਂ ਦਾ ਅਕਾਲੀ ਦਲ ਦਾ ਤੁਸੀਂ ਨਾਮ ਲੈ ਰਹੇ ਹੋ, ਕਦੀ ਇਹਨਾਂ ਨੇ ਸਿੱਧੇ ਤੌਰ ਤੇ ਟੈਲੀਫੋਨ ਕਰਕੇ ਤੁਹਾਨੂੰ ਆਪਣੇ ਅੰਦਰ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਜਾਂ ਨਹੀਂ ਕੀਤੀ, ਜਾਂ ਕਿਸੇ ਕਿਸਮ ਦਾ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਹੋਵੇ?
ਦੇਖੋ ਜੀ, ਜਦੋਂ ਮੈਨੂੰ ਉਥੋਂ ਨੌਕਰੀ ਤੋਂ ਕੱਢਿਆ, ਇਹੀ ਗੱਲ ਕਹੀ ਗਈ ਕਿ ਹਰਿਆਣੇ ਦੇ ਵਿੱਚ ਤੁਹਾਡੀ ਜਾਨ ਨੂੰ ਖਤਰਾ, ਕਿਉਂਕਿ ਹਰਿਆਣੇ ਦੇ ਵਿੱਚ ਜਿਹੜੀ ਜਗ੍ਹਾ ਤੇ ਮੈਂ ਸੀਗਾ ਉੱਥੇ ਵੀ 30 ਸਿੱਖਾਂ ਦਾ ਕਤਲ ਹੋਇਆ ਸੀ। ਉੱਥੇ ਜਿਹੜਾ ਕਾਂਗਰਸੀ ਲੀਡਰ ਜਿਹੜਾ ਧਰਮਵੀਰ ਗਾਬਾ, ਉਹ MLA ਸੀ, ਉਹ 4 ਟਰਮ ਤੱਕ MLA ਰਿਹਾ ਔਰ ਉਸ ਨੇ ਉਹ ਕਤਲੇਆਮ ਕਰਾਇਆ। ਔਰ ਇਸ ਕਤਲੇਆਮ ਜਿੱਥੇ ਮੈਂ ਕੰਮ ਕਰਦਾ ਸੀ, ਉਹਦੇ ਭਰਾ ਦੀ ਫੈਕਟਰੀ ਸੀ ਔਰ ਉਹਨਾਂ ਨੂੰ ਡਰ ਸੀ ਕਿ ਸਾਡੇ ਵਾਲਾ ਇਹ ਕੇਸ ਵੀ ਓਪਨ ਕਰਨਗੇ। ਅੱਜ ਅਸੀਂ ਉਹ ਕੇਸ ਵੀ ਓਪਨ ਕਰੇ ਨੇ। ਇਹ 2 ਮਹੀਨੇ ਪਹਿਲਾਂ ਅਸੀਂ ਇੱਕ RTI ਰਾਹੀਂ ਇੱਕ ਕਢਾਈ ਆ ਨਿਊਜ਼ ਕਿ ਜਿੱਥੇ ਜਿੱਥੇ ਗੁੜਗਾਉਂ ਦੇ ਵਿੱਚ ਜਿੱਥੇ ਜਿੱਥੇ ਪੁਲਿਸ ਸੀ, ਉੱਥੇ ਉੱਥੇ ਸਿੱਖ ਮਾਰੇ ਗਏ। ਮੇਰੇ ਕੋਲ ਇੱਕ ਇੱਕ ਚੀਜ਼ ਦੀ RTI ਆ ਔਰ ਉਹ RTI ਅਸੀਂ ਪਬਲਿਸ਼ ਵੀ ਕੀਤੀ ਆ ਔਰ ਜਦੋਂ ਅਸੀਂ ਸੰਸਦ ਜਾਵਾਂਗੇ, ਉੱਥੇ ਵੀ ਜਾ ਕੇ ਉਹ RTI ਉਹਨਾਂ ਨੂੰ ਦਿਖਾਵਾਂਗੇ। ਪਰ ਜਿਹੜੀ ਪੰਜਾਬ ਸਰਕਾਰ ਆ, ਮੈਂ ਜਦੋਂ ਵੀ ਮੈਨੂੰ ਜੇਲ੍ਹ ਲੈ ਕੇ ਜਾਂਦੇ ਸੀ, ਮੈਨੂੰ SP ਜਿਹੜਾ ਖੰਨਾ ਵਾ, ਜਿਹੜਾ ਜੇਲਰ ਆ, SP Khanna, ਜੇਲ੍ਹ ਵਿੱਚ ਜਾ ਕੇ ਮੇਰੇ ਨਾਲ ਇਹੀ ਗੱਲ ਕਰਦੇ ਸੀ, ਤੁਹਾਡੀ ਮਜੀਠੀਏ ਨਾਲ ਗੱਲ ਕਰਾ ਦਿੰਦੇ ਆ, ਫਲਾਨੇ ਨਾਲ ਗੱਲ ਕਰਾ ਦਿੰਦੇ ਆ, ਤੁਸੀਂ ਤਾਂ ਬੜੇ ਚੰਗੇ ਨੇਕ ਕੰਮ ਕਰਦੇ ਹੋ, ਤੁਹਾਨੂੰ ਸਰਕਾਰ ਦੇ ਨਾਲ ਮਿਲ ਕੇ ਚੱਲਣਾ ਚਾਹੀਦਾ। ਪਰ ਉਹਨਾਂ ਨੂੰ ਮੈਂ ਇੱਕੋ ਗੱਲ ਕਹਿੰਦਾ ਸੀ ਕਿ I am not for sale.
ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਕਰਨੀ ਚਾਹੂੰਗਾ ਕਿ ਜਿਵੇਂ ਤੁਸੀਂ ਇਲੈਕਸ਼ਨ ਲੜ ਰਹੇ ਹੋ, ਜਿਹੜੀਆਂ ਦੂਸਰੀਆਂ ਪਾਰਟੀ ਨੇ, ਚਾਹੇ ਕਾਂਗਰਸ ਆ, ਅਕਾਲੀ ਦਲ ਆ, ਉਹ ਕਾਫੀ ਪੈਸੇ ਵਾਲੇ ਸਰਮਾਏਦਾਰ ਨੇ, ਉਹਨਾਂ ਦੇ ਕੋਲ ਫੰਡਿੰਗ ਦੀ ਕਾਫੀ ਦੁਰਵਰਤੋਂ ਜਾਂ ਸਦਉਪਯੋਗ ਹੁੰਦਾ ਹੈ ਇਲੈਕਸ਼ਨਾਂ ਦੇ ਵਿੱਚ। ਤਾਂ ਤੁਸੀਂ ਆਪਣੀ ਚੋਣ ਕੈਂਪੇਨ ਨੂੰ ਕਿਵੇਂ ਚਲਾ ਰਹੇ ਹੋ ਕਿ ਤੁਹਾਡੇ ਕੋਲ ਫੰਡਿੰਗ ਦੇ ਸੋਰਸਸ ਕੀ ਨੇ, ਔਰ ਜੇ ਸੋਰਸਸ ਘੱਟ ਨੇ ਤਾਂ ਤੁਸੀਂ ਕਾਊਂਟਰ ਕਿਸ ਤਰੀਕੇ ਨਾਲ ਕਰੋਗੇ ਅਕਾਲੀ ਦਲ ਤੇ ਕਾਂਗਰਸ ਨੂੰ?
ਦੇਖੋ ਜੀ, ਜਿਹੜੀਆਂ ਦੋਵੇਂ ਵੱਡੀਆਂ ਪਾਰਟੀਆਂ ਨੇ, ਮੈਨੂੰ ਪਤਾ ਕਿ ਉਹਨਾਂ ਨੇ ਬੜੇ ਵਲ ਛਲ ਦੇ ਨਾਲ, ਕਿਉਂਕਿ ਗੁਰਬਾਣੀ ਦਾ ਵੀ ਫਰਮਾਨ ਹੈ ਕਿ ਪਾਪਾਂ ਬਾਝੋਂ ਹੋਇਆਂ ਨਹੀਂ, ਮੋਇਆਂ ਸਾਥ ਨਾ ਜਾਈ। ਉਹਨਾਂ ਨੇ ਬੜੇ ਵਲ ਛਲ ਦੇ ਨਾਲ ਜਿਹੜਾ ਬੜਾ ਤਕੜਾ ਸਰਮਾਇਆ ਇਕੱਠਾ ਕੀਤਾ। ਜੇ ਡਾਕਟਰ ਅਮਰ ਸਿੰਘ ਦੀ ਗੱਲ ਕਰੀਏ ਤੇ ਇਹਦੇ FCI ਦਾ ਡਾਇਰੈਕਟਰ ਹੁੰਦਿਆਂ 31,000 ਕਰੋੜ ਰੁਪਏ ਦਾ ਸਾਡੇ ਗੋਦਾਮਾਂ ਦੇ ਵਿੱਚੋਂ ਅਨਾਜ ਚੋਰੀ ਹੋਇਆ ਤੇ ਇਹਦਾ ਇਹ ਸਿੱਧਾ ਜ਼ਿੰਮੇਵਾਰ ਹੈ ਔਰ 31,000 ਕਰੋੜ ਰੁਪਈਆ ਪੰਜਾਬ ਦੇ ਸਿਰ ਕਰਜ਼ਾ ਚੜ੍ਹਿਆ। ਜੇ ਦੂਜਾ ਆਪਾਂ ਲਾਈਏ, ਉਹ ਵੀ ਬੜੇ ਵੱਡੇ ਵੱਡੇ ਅਹੁਦਿਆਂ ਤੇ ਰਿਹਾ। ਤੇ ਜਿਹੜਾ ਤੁਸੀਂ ਲਾਓ ਕਿ 1986 ਦੇ ਵਿੱਚ ਨਕੋਦਰ ਵਿਖੇ ਜਿਹੜਾ ਗੋਲੀਕਾਂਡ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਉਦੋਂ ਵੀ ਹੋਈ ਸੀ ਔਰ ਉਦੋਂ ਵੀ ਸੰਗਤਾਂ ਸ਼ਾਂਤਮਈ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀਆਂ ਸਨ ਔਰ ਇਜ਼ਹਾਰ ਆਲਮ ਤੇ ਗੁਰੂ ਦੀ ਜੋੜੀ ਨੇ ਉਹਨਾਂ ਸੰਗਤਾਂ ਤੇ ਗੋਲੀ ਚਲਾਈ ਤੇ ਸਾਡੇ 4 ਨੌਜਵਾਨ ਸ਼ਹੀਦ ਹੋਏ। ਅੱਜ ਅਸੀਂ ਜਦੋਂ ਪਿੰਡਾਂ ਵਿੱਚ ਜਾਂਦੇ ਹਾਂ ਤਾਂ ਪਿੰਡਾਂ ਦੇ ਲੋਕ ਸਾਨੂੰ ਪਿਆਰ ਕਰਦੇ ਆ। ਤੁਸੀਂ ਯਕੀਨ ਜਾਣੋ ਕਿ ਮੇਰੀ ਜੇਬ ਦੇ ਵਿੱਚ, ਮੇਰੀ ਝੋਲੀ ਦੇ ਵਿੱਚ ਰੁਪਈਆ ਰੁਪਈਆ, 10-10 ਰੁਪਈਏ ਲੋਕ ਆਪ ਪਾਉਂਦੇ ਆ। ਤੁਸੀਂ ਇਸ ਗੱਲ ਲਈ ਯਕੀਨ ਜਾਣੋ ਤੇ ਮੇਰੇ ਕੋਲ ਹੁਣ ਇੱਦਾਂ 10-10 ਰੁਪਈਏ, ਇੱਕ ਇੱਕ ਰੁਪਈਆ ਕਰਕੇ ਲੋਕ ਤਕਰੀਬਨ 40,000 ਰੁਪਈਆ ਮੇਰੀ ਝੋਲੀ ਵਿੱਚ ਪਾ ਪਾ ਚੁੱਕੇ ਆ। ਤੁਸੀਂ ਇਹਨਾਂ ਨੂੰ ਕੀ ਸਮਝਦੇ ਹੋ ਕਿ ਜਿਹੜਾ ਬੰਦਾ ਤੁਹਾਨੂੰ 10 ਰੁਪਈਆ ਦੇਵੇਗਾ, ਉਹ ਤੁਹਾਡੇ ਲਈ ਜਾਨ ਵਾਰਨ ਲਈ ਵੀ ਤਿਆਰ ਹੈ? ਔਰ ਇਹਨਾਂ ਬੰਦਿਆਂ ਕੋਲ ਇੱਦਾਂ ਦਾ ਪਿਆਰ ਨਹੀਂ ਹੈ, ਚਾਹੇ ਇਹਨਾਂ ਨੇ ਜਿੰਨਾ ਮਰਜ਼ੀ। ਇਹ ਦੇਖੋ, ਮੈਂ ਤਾਂ ਸੰਗਤਾਂ ਦੀਆਂ ਜਿਹੜੀਆਂ Fatehgarh sahib ਦੀਆਂ ਧਰਤੀ ਆ, ਇਹ ਸ਼ਹੀਦਾਂ ਦੀ ਧਰਤੀ ਆ ਔਰ ਸ਼ਹੀਦਾਂ ਦੀ ਧਰਤੀ ਦੇ ਵੋਟਰ ਬੜੇ ਸਤਿਕਾਰਯੋਗ ਨੇ। ਮੈਂ ਤਾਂ ਹਰ ਵਾਰ ਇਹਨਾਂ ਨੂੰ ਕਹਿਣਾ ਕਿ ਮੇਰੇ ਕੋਲ ਹੈਸੀਅਤ ਨਹੀਂ, ਮੇਰੇ ਕੋਲ ਤਾਕਤ ਨਹੀਂ ਤੁਹਾਨੂੰ ਖਰੀਦਣ ਦੀ। ਤੁਹਾਨੂੰ ਖਰੀਦਣ ਆਉਣਗੇ, ਤੁਹਾਡੀਆਂ ਵੋਟਾਂ ਖਰੀਦਣ ਆਉਣਗੇ, ਪਰ ਮੇਰੇ ਕੋਲ ਤਾਕਤ ਨਹੀਂ, ਨਾ ਮੇਰੇ ਕੋਲ ਹੈਸੀਅਤ ਆ। ਮੇਰੇ ਕੋਲ ਤਾਂ ਬਸ ਤੁਹਾਡਾ ਪਿਆਰ ਆ ਔਰ ਤੁਹਾਡੇ ਜੋੜੇ ਝਾੜਨ ਦਾ ਮੇਰੇ ਕੋਲ ਹੈ। ਮੈਂ ਤੁਹਾਡੇ ਜੋੜੇ ਝਾੜਦਾ ਰਹਾਂਗਾ ਔਰ ਸੰਗਤਾਂ ਬੇਅਥਾਹ ਪਿਆਰ ਕਰਦੀਆਂ ਨੇ। ਤੁਸੀਂ ਦੇਖੋ, ਇਸੇ ਪਿਆਰ ਦਾ ਨਤੀਜਾ ਕਿ ਅੱਜ ਜਿਹੜੀ ਝਾੜੂ ਵਾਲੀ ਪਾਰਟੀ ਹੈ ਉਹ ਟੁੱਟ ਗਈ ਹੈ, ਉਹ ਉਹਦਾ ਕੈਂਡੀਡੇਟ ਹੀ ਭੱਜ ਗਿਆ। ਤੇ ਦੂਜੇ ਪਾਸੇ ਜਿਹੜੀ ਆਪਣੇ ਆਪ ਨੂੰ 13 ਦੀਆਂ 13, ਉਹ ਰੂਸਾ ਦਾ ਜਿਹੜਾ ਹੈਗਾ, ਪਤਾ ਨਹੀਂ ਕੌਣ ਆ ਉਹ ਕੈਪਟਨ, ਮੇਰਾ ਖਿਆਲ ਸ਼ਾਇਦ ਉਹੀ ਨਾਂ ਆ, ਰੂਸਾ ਨੂੰ ਤਾਂ ਜਾਣਦੇ ਆ ਸਾਰੇ ਹੀ, ਤੇ ਉਹਦਾ ਉਹ ਵੀ ਦੋ ਹਿੱਸਿਆਂ 'ਚ ਵੰਡ ਗਈ ਕਾਂਗਰਸ ਵੀ, ਇੱਕ ਪਾਸੇ ਦੂਲੋਂ ਹੋ ਗਿਆ, ਇੱਕ ਪਾਸੇ ਕਾਂਗਰਸ ਹੋ ਗਈ। ਇਹ ਕਿਹੜੀਆਂ ਗੱਲਾਂ ਕਰਦੇ ਨੇ? ਦੇਖੋ, ਲੋਕਾਂ ਨੇ ਇਹਨਾਂ ਨੂੰ ਪਹਿਲਾਂ ਹੀ ਭਜਾਉਣਾ ਸ਼ੁਰੂ ਕਰ ਦਿੱਤਾ। ਤੇ ਇਸ ਲਈ ਮੈਂ ਤਾਂ ਗੁਰੂ ਮਹਾਰਾਜ ਅੱਗੇ, ਅਸੀਂ ਤਾਂ ਬਾਹਲੀਆਂ ਸ਼ੇਖੀਆਂ ਨਹੀਂ ਮਾਰਦੇ, ਕਿਉਂਕਿ ਉਸ ਗੁਰੂ ਮਹਾਰਾਜ ਦੇ ਭਾਣੇ ਦੇ ਵਿੱਚ ਹੀ ਸਾਰਾ ਕੁਝ ਹੋ ਰਿਹਾ, ਉਹੀ ਕਰਨ ਕਰਾਉਣ ਵਾਲਾ ਆਪੇ ਹੀ ਆ ਉਹ, ਔਰ ਇਹਨਾਂ ਨੂੰ ਆਪੇ ਪਤਾ ਲੱਗ ਜਾਣਾ ਜਦੋਂ ਰਿਜ਼ਲਟ ਆਉਣਾ। ਔਰ ਸਾਰਾ ਕੁਝ ਜਿਹੜਾ ਸੰਗਤਾਂ ਦਾ ਪਿਆਰ ਤੇ ਸੰਗਤਾਂ ਦਾ ਸਹਿਯੋਗ, ਜੇ ਆਪਾਂ ਗੱਲ ਕਰੀਏ ਕਿ ਜਿਹੜੀ ਚੋਣ ਆ ਮੈਂ ਜਿੱਤੂੰਗਾ, ਉਹ ਹੰਕਾਰ ਵਾਲੀ ਗੱਲ ਹੋ ਜਾਂਦੀ ਹੈ। ਜਦੋਂ ਆਪਾਂ ਕਹਿ ਦਈਏ ਕਿ ਜਿਹੜੀ ਚੋਣ ਆ ਇਹ ਸੰਗਤਾਂ ਜਿੱਤਣਗੀਆਂ, ਇਹਦੇ ਵਿੱਚ ਨਿਰੰਕਾਰੀ ਗੱਲ ਹੋ ਜਾਂਦੀ ਹੈ। ਅਸੀਂ ਤਾਂ ਉਸ ਨਿਰੰਕਾਰ ਨੂੰ ਮੰਨਣ ਵਾਲੇ ਲੋਕ ਹਾਂ, ਔਰ ਮੇਰੇ ਹਿਸਾਬ ਨਾਲ ਬਹੁਤ ਵਧੀਆ ਰਿਜ਼ਲਟ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਆਏਗਾ।
ਇੱਕ ਆਖਰੀ ਸਵਾਲ ਮੇਰਾ, ਤੁਹਾਡੀ ਜਿਹੜੀ ਛਵੀ ਬਣੀ ਹੋਈ ਹੈ ਸਿੱਖ ਐਕਟੀਵਿਸਟ ਦੇ ਤੌਰ ਤੇ ਬਣੀ ਹੋਈ ਆ, ਕਿਉਂਕਿ ਹਿੰਦੂ ਵੋਟ ਵੀ ਆ, ਮੁਸਲਮਾਨ ਵੋਟ ਵੀ ਆ, ਹੋਰ ਵੀ ਕਈ ਭਾਈਚਾਰਿਆਂ ਦੇ ਲੋਕ ਬੈਠੇ ਨੇ, ਤਾਂ ਤੁਸੀਂ ਇੱਕ ਸਾਂਝੇ ਉਮੀਦਵਾਰ ਨੂੰ ਆਪਣੇ ਆਪ ਨੂੰ ਕਿੱਦਾਂ ਉਭਾਰਨ ਦੀ ਕੋਸ਼ਿਸ਼ ਕਰ ਰਹੇ ਹੋ?
ਦੇਖੋ ਜੀ, ਤੁਸੀਂ ਯਕੀਨ ਜਾਣੋ ਕਿ ਮੈਂ ਅਗਰ ਪਿੰਡਾਂ ਦੇ ਵਿੱਚ ਜਾਂਦਾ ਤਾਂ ਸਿੱਖ ਮੈਨੂੰ ਪਿਆਰ ਕਰਦੇ ਨੇ। ਜੇ ਮੈਂ ਸ਼ਹਿਰਾਂ 'ਚ ਜਾਂਦਾ, ਮੈਂ ਮੰਡੀ ਗੋਬਿੰਦਗੜ੍ਹ ਦੇ ਵਿੱਚ 3 ਮੀਟਿੰਗਾਂ ਕਰ ਚੁੱਕਿਆ, ਇੰਡਸਟਰੀਲਿਸਟ ਮੈਨੂੰ ਪਿਆਰ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ, ਗਰੀਬਾਂ ਨੂੰ ਪਤਾ ਕਿ ਮੈਂ ਗਰੀਬਾਂ ਦੇ ਘਰ ਪੈਦਾ ਹੋਇਆ, ਮੈਂ ਉਹਨਾਂ ਦਾ ਬੱਚਾ। ਔਰ ਇੰਡਸਟਰੀਲਿਸਟਾਂ ਨੂੰ ਪਤਾ ਕਿ ਇਹਨੇ 10-8 ਸਾਲ ਇੱਕ ਜਨਰਲ ਮੈਨੇਜਰ ਦੇ ਅਹੁਦੇ ਤੇ ਕੰਮ ਕੀਤਾ, ਇੰਡਸਟਰੀ ਦੀ ਪ੍ਰੋਬਲਮਸ ਨਾ ਮੈਨੂੰ ਪਤਾ। ਜਦੋਂ ਪਹਿਲੇ ਦਿਨ ਮੈਂ ਇੰਡਸਟਰੀ ਵਾਲਿਆਂ ਨਾਲ ਮਿਲਿਆ ਤੇ ਉਹਨਾਂ ਨੂੰ ਐਂ ਲੱਗਦਾ ਸੀ ਵੀ ਇਹ ਕੁੜਤੇ ਪਜਾਮੇ ਜਿਹੇ ਵਾਲਾ ਮੁੰਡਾ ਇਹ ਪਤਾ ਨਹੀਂ ਸਾਡੀ ਕੀ ਗੱਲ ਕਰੇਗਾ। ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਤੇ ਮੈਨੂੰ ਉਸੇ ਦਿਨ ਕਿਹਾ ਕਿ ਸਾਨੂੰ ਕੱਲ੍ਹ ਦਾ ਟਾਈਮ ਦਿਓ, ਅਸੀਂ ਵੱਡੇ ਪੱਧਰ ਤੇ ਤੁਹਾਡੇ ਨਾਲ ਮੀਟਿੰਗ ਕਰਨੀ ਚਾਹੁੰਦੇ ਹਾਂ। ਤੁਸੀਂ ਯਕੀਨ ਜਾਣਿਓ ਕਿ 100 ਵੱਡੇ ਵੱਡੇ ਇੰਡਸਟਰੀਲਿਸਟਾਂ ਨੇ ਮੇਰੇ ਨਾਲ ਬੈਠ ਕੇ ਮੀਟਿੰਗ ਕੀਤੀ ਔਰ ਹਰ ਗੱਲ ਲਈ ਉਹ ਸੈਟੀਸਫਾਈ ਹੋਏ, ਇੱਕ ਇੱਕ ਗੱਲ ਲਈ, ਕਿਉਂਕਿ ਅਸੀਂ ਉਹਨਾਂ ਦੇ ਇਕਨੋਮਿਕ ਜ਼ੋਨ ਦੀ ਗੱਲ ਕੀਤੀ, ਅਸੀਂ ਉੱਥੇ ਗੋਬਿੰਦਗੜ੍ਹ ਦੇ ਵਿੱਚ ਰੇਲਵੇ ਟਰੈਕ ਦੇ ਉੱਤੇ ਪੁਲ ਬਣਾਉਣ ਦੀ ਗੱਲ ਕੀਤੀ, ਅਸੀਂ ਟਰੈਕ ਦੀ ਗੱਲ ਕੀਤੀ ਕਿ ਜਿੱਥੇ ਉਹਨਾਂ ਨੇ ਇੰਡਸਟਰੀਅਲ ਜ਼ੋਨ ਬਣਾਇਆ ਹੋਇਆ ਮੰਡੀ ਗੋਬਿੰਦਗੜ੍ਹ ਦੇ ਵਿੱਚ, ਉਹਨੂੰ ਕੋਈ ਰਸਤਾ ਹੀ ਨਹੀਂ ਛੱਡਿਆ ਸਰਕਾਰ ਨੇ, ਮਿੱਟੀ ਵਾਲੇ ਪੁਲ ਬਣਾਏ ਹੋਏ ਨੇ। ਅਸੀਂ ਉਹਨਾਂ ਦੀ ਗੱਲ ਕੀਤੀ। ਅਸੀਂ ਹਰ ਜਗ੍ਹਾ ਤੇ ਜਦੋਂ ਜਾਂਦੇ ਹਾਂ ਤੇ ਲੋਕਾਂ ਦੀ ਗੱਲ ਕਰਦੇ ਹਾਂ, ਤੁਸੀਂ ਯਕੀਨ ਜਾਣੋ ਅਸੀਂ 300 ਪਿੰਡਾਂ ਦੇ ਵਿੱਚ ਜਾ ਚੁੱਕੇ ਹਾਂ ਔਰ 300 ਪਿੰਡਾਂ ਦਾ ਅਸੀਂ ਡਾਟਾ ਲੈ ਕੇ ਹਰ ਪਿੰਡ ਦੀ ਜਿਹੜੀ ਮੁਸ਼ਕਲ ਆ ਉਹਨੂੰ ਅਸੀਂ ਨੋਟ ਡਾਊਨ ਕਰਦੇ ਹਾਂ। ਸ਼ਾਮ ਨੂੰ ਜਾ ਕੇ ਮੈਂ ਘੰਟਾ ਡੇਢ ਘੰਟਾ ਇੱਕ ਇੱਕ ਪਿੰਡ ਦੀ ਜਿਹੜੀ ਮੁਸ਼ਕਲ ਆ ਉਹਨੂੰ ਆਪਣੀ ਐਕਸਲ ਸ਼ੀਟ ਕੰਪਿਊਟਰ ਦੇ ਵਿੱਚ ਫੀਡ ਕਰਦਾ ਔਰ ਅਸੀਂ ਹਰ ਇੱਕ ਦੀ ਉਹਨਾਂ ਨੂੰ ਅਸੀਂ ਬਾਈਫਰਕੇਟ ਕਰਾਂਗੇ ਕਿ ਜਿਹੜੀਆਂ ਇੱਕੋ ਜਿਹੀਆਂ ਪ੍ਰੋਬਲਮ ਨੇ ਉਹਨਾਂ ਨੂੰ ਅਲੱਗ-ਅਲੱਗ ਅਸੀਂ ਬਾਈਫਰਕੇਟ ਕਰਕੇ ਕੱਲ੍ਹ ਨੂੰ ਸੋਲਵ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਸਾਡਾ ਇਹ ਏਰੀਆ ਮੈਂ ਸਮਝਦਾ ਸ਼੍ਰੀ Fatehgarh sahib ਦੀ ਧਰਤੀ ਸ਼ਹੀਦਾਂ ਦੀ ਧਰਤੀ ਆ, ਇਹਦੇ ਵਿੱਚ ਅਸੰਖ ਸੰਭਾਵਨਾਵਾਂ ਨੇ। ਇੱਥੇ ਤੁਸੀਂ ਟੂਰਿਜ਼ਮ ਇੰਡਸਟਰੀ ਨੂੰ ਡਿਵੈਲਪ ਕਰ ਸਕਦੇ ਹੋ। ਬਹੁਤ ਜ਼ਿਆਦਾ ਟੂਰਿਜ਼ਮ ਕਰਕੇ ਲੋਕਾਂ ਨੂੰ, ਬੱਚਿਆਂ ਨੂੰ, ਸਾਡਿਆਂ ਨੂੰ ਰੁਜ਼ਗਾਰ ਮਿਲ ਸਕਦਾ। ਔਰ ਸਾਡੇ ਜਿਹੜੀ ਹੈਗੀ ਆ ਪੂਰੇ ਸਾਡੇ ਇਹਦੇ ਵਿੱਚ ਜਿਹੜੀਆਂ ਲਿੰਕ ਸੜਕਾਂ ਨੇ, ਉਹਨਾਂ ਦਾ ਬੁਰਾ ਹਾਲ ਹੈ। ਤੁਸੀਂ ਚਾਹੇ ਜਿਹੜੇ ਮਰਜ਼ੀ ਏਰੀਏ 'ਚ ਚਲੇ ਜਾਓ, ਲਿੰਕ ਸੜਕਾਂ ਦਾ ਬੁਰਾ ਹਾਲ ਹੈ। ਮੈਨੂੰ ਤਾਂ ਲੱਗਦਾ ਵੀ ਇਹ ਰਿਜ਼ਰਵ ਏਰੀਆ, ਇਹਨੂੰ ਵਿਚਾਰੇ ਰਿਜ਼ਰਵਾਂ ਦੀ ਤਰ੍ਹਾਂ ਹੀ ਰੱਖਿਆ ਹੋਇਆ। ਮੈਨੂੰ ਤਾਂ ਕਈ ਵਾਰ ਨਾ ਜਾਂਦੇ ਜਾਂਦੇ ਐਵੇਂ ਵੀ ਲੱਗਦਾ ਹੁੰਦਾ ਵੀ ਜਾਣ ਬੁੱਝ ਕੇ ਐਵੇਂ ਰੱਖਿਆ ਹੋਇਆ। ਪਰ ਕੋਈ ਗੱਲ ਨਹੀਂ, ਮੇਰੇ ਏਰੀਏ ਦੇ ਵੋਟਰ ਬੜੇ ਸਿਆਣੇ ਸੂਝਵਾਨ ਨੇ। ਤੁਹਾਨੂੰ ਮੈਂ ਯਕੀਨ ਦਿਵਾਉਣਾ ਕਿ ਤੁਹਾਡੇ ਵਿੱਚ ਰਹਿ ਕੇ 24 ਘੰਟੇ ਸੇਵਾ ਕਰਾਂਗੇ ਔਰ ਇਸ ਹਲਕੇ ਨੂੰ ਇੱਕ ਦੇਸ਼ ਦਾ ਸਭ ਤੋਂ ਵਧੀਆ ਹਲਕਾ ਬਣਾਉਣ ਲਈ ਆਪਣੀ ਜਿੰਦ ਜਾਨ ਲਾਵਾਂਗੇ। ਮੈਂ ਹਰ ਪਲ ਸੋਚਦਾ ਕਿ ਮੈਂ ਅੱਜ ਤੋਂ ਇੱਕ ਸੈਕਿੰਡ ਦੇ ਵਿੱਚ ਬਾਅਦ ਮਰ ਜਾਣਾ, ਮੈਂ ਸੋਚ ਕੇ ਕੰਮ ਕਰਦਾ। ਇਹ ਵੀ ਕੰਮ ਮੈਂ ਉਸੇ ਤਰੀਕੇ ਨਾਲ ਕਰੂੰਗਾ ਕਿ ਮੇਰੀ ਜ਼ਿੰਦਗੀ ਹੈ ਨਹੀਂ ਬਸ, ਔਰ ਇਹ ਸੋਚ ਕੇ ਹਰ ਕੰਮ ਕਰਦੇ ਹਾਂ ਤੇ ਅੱਗੇ ਵੀ ਇਦਾਂ ਹੀ ਕੰਮ ਕਰਾਂਗੇ।
ਭਾਰਤੀ ਨਿਆਂਤੰਤਰ ਦਾ ਦਰਵਾਜ਼ਾ ਬਹੁਤ ਮੁਸ਼ਕਲ ਨਾਲ ਖੁੱਲ੍ਹਦਾ ਹੈ ਔਰ ਆਮ ਲੋਕਾਂ ਲਈ ਤੇ ਇਹ ਤਾਂ ਕਈ ਵਾਰੀ ਅਕੇਵਾਂ ਤੇ ਥਕੇਵਾਂ ਹੀ ਪੱਲੇ ਪਾਉਂਦਾ, ਇਨਸਾਫ ਤਾਂ ਮਿਲਦਾ ਹੀ ਨਹੀਂ। ਪਰ ਪਿੱਛੇ ਜਿਹੇ ਦਰਵਾਜ਼ਾ ਖੁੱਲ੍ਹਿਆ ਸੀ ਔਰ ਉਦੋਂ ਸੁਪਰੀਮ ਕੋਰਟ ਦੇ ਜੱਜ ਹੀ ਬਾਹਰ ਆ ਕੇ ਕਹਿਣ ਲੱਗ ਗਏ ਕਿ ਲੋਕਤੰਤਰ ਖਤਰੇ 'ਚ ਹੈ, ਇਹਨੂੰ ਬਚਾਉਣ ਦੀ ਲੋੜ ਹੈ। ਸੋ ਜੇ ਚੰਗੇ ਬੰਦੇ ਪਾਰਲੀਮੈਂਟ ਦੇ ਵਿੱਚ ਜਾਣਗੇ, ਉੱਚੇ ਉੱਚੇ ਅਹੁਦਿਆਂ 'ਚ ਬੈਠਣਗੇ, ਤਾਂ ਸ਼ਾਇਦ ਇੱਕ ਸੁਧਾਰ ਦੀ ਉਮੀਦ ਲੱਗਦੀ ਹੈ। ਅਸੀਂ ਗਿਆਸਪੁਰਾ ਸਾਹਿਬ ਦੀ ਜਿੱਤ ਹਾਰ ਦੀ ਕਿਸੇ ਦਾਅਵੇਦਾਰੀ ਵਿੱਚ ਨਹੀਂ ਜਾਂਦੇ, ਜਿਤਾਉਣਾ ਤੇ ਹਰਾਉਣਾ ਲੋਕਾਂ ਦੇ ਵੱਸ ਦੇ ਵਿੱਚ ਹੈ। ਪਰ ਫਿਰ ਵੀ ਅਸੀਂ ਜਿਹੜੀਆਂ ਸਾਡੀਆਂ ਸ਼ੁਭ ਇੱਛਾਵਾਂ ਨੇ, ਅਸੀਂ ਇਹਨਾਂ ਨੂੰ ਦਿੰਦੇ ਹਾਂ। ਅਸੀਂ ਕਿਸੇ ਹੋਰ ਨਵੇਂ ਕੈਂਡੀਡੇਟ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।